ਮੇਰੇ ਬਾਬਾ ਜੀ ਦਿਉ ਦਰਸ਼ਨ, ਮੇਰੇ ਸਤਿਗੁਰ ਜੀ ਦਿਉ ਦਰਸ਼ਨ। ਮੇਰੇ ਸਤਿਗੁਰੂ ਜੀ ਦਿਉ ਦਰਸ਼ਨ, ਮੇਰੇ ਬਾਬਾ ਜੀ ਦਿਉ ਦਰਸ਼ਨ। ਦੇਹੋ ਦਰਸ਼ਨ ਅੱਖੀਆਂ ਤਰਸਨ ਜੀ, ਦਿਉ ਦਰਸ਼ਨ, ਮੇਰੇ ਬਾਬਾ ਜੀ ਦਿਉ ਦਰਸ਼ਨ। ਉਹ ਦੇਹੋ ਦਰਸ਼ਨ ਅੱਖੀਆਂ ਤਰਸਨ ਜੀ, ਦਿਉ ਦਰਸ਼ਨ, ਮੇਰੇ ਬਾਬਾ ਜੀ ਦਿਉ ਦਰਸ਼ਨ। ਅੱਗੇ ਦਰਸ਼ਨ ਕਰਨ ਵਾਲੇ ਜਾ ਰਹੇ ਹਨ ਤੇ ਮਗਰ ਦਰਸ਼ਨ ਦੇਣ ਵਾਲਾ ਆ ਰਿਹਾ ਹੈ। ਅੱਧੀ ਰਾਤ ਦਾ ਵੇਲਾ, ਸੰਗਤ ਆਈ ਤੇ ਪਿਪਲੀ ਸਾਹਿਬ ਟਿਕ ਗਈ ਤੇ ਸਾਹਿਬ ਜਾ ਪਹੁੰਚੇ। ਕੜਾਹ ਪ੍ਰਸਾਦ ਦਾ ਥਾਲ, ਜਲ ਦੀ ਗਾਗਰ ਤੇ ਨਾਲ ਪੱਖਾ। ਗਰਮੀ ਦੀ ਰੁੱਤ ਸੀ ਨਾ। ਗੰਗਾ ਜੀ ਨੇ ਪੁੱਛਿਆ, ਕਿੱਧਰ ਤਿਆਰ ਹੋ? ਆਖਣ ਲੱਗੇ, ਗੁਰੂ ਕੇ ਸਿੱਖ ਆ ਰਹੇ ਹਨ, ਪਰ ਤੋੜ ਨਹੀਂ ਪਹੁੰਚ ਸਕੇ। ਸੂਰਜ ਨੇ ਸਾਥ ਛੱਡ ਦਿੱਤਾ, ਰਸਤੇ ਵਿੱਚ ਟਿਕ ਗਏ, ਉਹ ਨਹੀਂ ਆ ਸਕੇ, ਮੈਂ ਉਹਨਾਂ ਕੋਲ ਚੱਲਿਆ। ਗੰਗਾ ਜੀ ਦੇ ਨੇਤਰ ਭਰ ਆਏ, ਮੈਨੂੰ ਵੀ ਲੈ ਚੱਲੋ। ਚਲੋ ਗੰਗਾ ਜੀ, ਤੁਸੀਂ ਵੀ ਚੱਲੋ, ਪਰ ਕਿਸੇ ਹੋਰ ਨੂੰ ਕੁਛ ਨਾ ਕਹੋ। ਕੜਾਹ ਪ੍ਰਸਾਦ ਦਾ ਥਾਲ ਮੇਰੇ ਸੀਸ ਤੇ ਤੇ ਜਲ ਦੀ ਗਾਗਰ ਤੇਰੇ ਸਿਰ ਤੇ। ਮੈਂ ਪੱਖਾ ਫੜ ਲੈਣਾ, ਤੂੰ ਦੋ ਚਾਰ ਗਿਲਾਸ ਲੈ ਲੈ, ਦੱਸਣਾ ਨਹੀਂ। ਸੇਵਾ ਹੁੰਦੀ ਹੈ ਛੁਪਾ ਕੇ, ਸੇਵਾ ਹੁੰਦੀ ਹੈ ਜਾ ਕੇ, ਸੇਵਾ ਹੁੰਦੀ ਹੈ ਤਨ ਮਨ ਲਾ ਕੇ। ਸਾਧ ਸੰਗਤ ਬੋਲੋ ਸ੍ਰੀ। ਜਿਨ ਸੇਵਾ ਕੀਤੀ ਔਰ ਜਨਾ ਦਿੱਤਾ, ਕਾਹਦੀ ਕੀਤੀ? ਜਿਨ ਸੇਵਾ ਕੀਤੀ ਤੇ ਵਾਹ ਵਾਹ ਲੈ ਲਈ, ਕਾਹਦੀ ਸੇਵਾ ਕੀਤੀ? ਕਿਸੇ ਨੂੰ ਪਤਾ ਨਹੀਂ ਦਿੱਤਾ। ਰਾਤ ਦਾ ਵੇਲਾ ਹੈ, ਅੱਗੇ ਅੱਗੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੇ ਮਗਰ ਮਗਰ ਮਾਤਾ ਗੰਗਾ ਜੀ। ਕੀ ਕਹਿੰਦੇ ਜਾਂਦੇ ਹਨ? ਗੁਰ ਸਿੱਖਾਂ ਕੀ ਹਰ ਧੂੜ, ਹਮ ਪਾਪੀ ਵੀ ਗਤ ਪਾਏ। ਪਿਪਲੀ ਸਾਹਿਬ ਸੰਗਤ ਬਿਰਾਜ ਗਈ ਹੈ। ਰਾਤ ਅੱਧੀ ਹੋਣ ਲੱਗੀ ਹੈ ਕਿ ਸਾਹਿਬ ਨੇ ਜਾ ਬੇਨਤੀ ਕੀਤੀ, ਸਾਧ ਸੰਗਤ ਕੜਾਹ ਪ੍ਰਸਾਦ ਹਾਜ਼ਰ ਹੈ, ਉਠੋ ਪਿਆਰਿਓ ਕੜਾਹ ਪ੍ਰਸਾਦ ਵਰਤਾਓ।
ਕੋਈ ਜਾਗਦਾ ਸੀ, ਉਹਨੇ ਸੁਣਿਆ, ਨਾਲ ਸਾਥੀਆਂ ਨੂੰ ਜਗਾਇਆ, ਉਠੋ ਬਈ, ਕੋਈ ਪ੍ਰੇਮੀ ਪ੍ਰਸਾਦ ਲਿਆਇਆ ਹੈ। ਕਿਉਂਕਿ ਸੰਗਤ ਨੇ ਪ੍ਰਤਿਗਿਆ ਕੀਤੀ ਸੀ, ਜਿੰਨਾ ਚਿਰ ਦਰਸ਼ਨ ਨਹੀਂ ਕਰਾਂਗੇ ਅੰਨ ਜਲ ਨਹੀਂ ਛਕਾਂਗੇ। ਪਰ ਹੁਣ ਕੜਾਹ ਪ੍ਰਸਾਦ ਨੂੰ ਕੌਣ ਇਨਕਾਰ ਕਰੇ? ਪ੍ਰਸਾਦ ਨੂੰ ਤਾਂ ਇਨਕਾਰ ਨਹੀਂ। ਸਾਹਿਬ ਮਰਿਆਦਾ ਪੁਰਸ਼ੋਤਮ ਪ੍ਰਸਾਦ ਲੈ ਕੇ ਗਏ। ਅਰਦਾਸਾ ਹੋ ਰਹੀ ਹੈ, ਹੇ ਗੁਰੂ ਨਾਨਕ ਪਾਤਸ਼ਾਹ, ਹੇ ਗੁਰੂ ਅੰਗਦ ਸਾਹਿਬ ਗਰੀਬ ਨਵਾਜ਼, ਹੇ ਗੁਰੂ ਅਮਰਦਾਸ ਮਹਾਰਾਜ, ਹੇ ਸ੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ। ਤੇ ਜਿਸ ਵੇਲੇ ਨਾਮ ਲਿਆ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ, ਤੇ ਆਪ ਹੱਥ ਜੋੜ ਕੇ ਨਾਲ ਖੜੋਤੇ ਸਨ। ਜਿਸ ਵੇਲੇ ਸਿੱਖ ਨੇ ਅਰਦਾਸ ਕੀਤੀ, ਗਰੀਬ ਨਵਾਜ਼ ਤੇਰਾ ਸਿੱਖ ਤੇਰੇ ਪਿਆਰ ਵਿੱਚ ਭਿੱਜਾ, ਜਿਹਨੂੰ ਤੂੰ ਪਿਆਰ ਖਜ਼ਾਨਾ ਬਖਸ਼ਿਆ, ਗੁਰਸਿੱਖਾਂ ਸੰਗਤਾਂ ਦੀ ਸੇਵਾ ਕਰਨ ਵਾਲਾ ਬਣਾਇਆ। ਗਰੀਬ ਨਵਾਜ਼ ਉਹ ਤੇਰਾ ਪਿਆਰਾ ਸਿੱਖ ਸੰਗਤ ਵਾਸਤੇ ਕੜਾਹ ਪ੍ਰਸ਼ਾਦ ਲਿਆਇਆ ਤੇ ਆਪ ਨੂੰ ਭੋਗ ਲੱਗੇ, ਸੀਤ ਪ੍ਰਸਾਦ ਬਖਸ਼ੋ। ਹਜ਼ੂਰ ਗਲ ਪੱਲਾ ਪਾ ਕੇ ਚਾਦਰ ਦੀ ਬੁੱਕਲ ਮਾਰ ਕੇ ਨਾਲ ਖੜੋਤੇ ਸਨ ਤੇ ਸ਼ੁਕਰ ਗੁਜ਼ਾਰਿਆ, ਅੱਜ ਮੈਂ ਸਿੱਖ ਬਣਿਆ, ਅੱਜ ਸਿੱਖਾਂ ਨੇ ਮੈਨੂੰ ਸਿੱਖ ਦਾ ਖਿਤਾਬ ਬਖਸ਼ਿਆ ਹੈ। ਲੈ ਸਿੱਖਾ ਵਰਤਾ ਦੇ ਸਤ ਵਚਨ। ਪੰਜਵੇਂ ਪਾਤਸ਼ਾਹ ਨੇ ਪਰਾਤ ਚੁੱਕ ਲਈ ਤੇ ਪ੍ਰਸਾਦ ਵਰਤਾ ਰਹੇ ਹਨ। ਤੇਰੇ ਸਾਹਿਬ ਦੇ ਹੱਥੋਂ ਪ੍ਰਸਾਦ ਜੋ ਜੋ ਲੈ ਕੇ ਛਕਦਾ ਗਿਆ, ਸਮਾਧੀ ਲੱਗਦੀ ਗਈ। ਇੱਕ ਬਿਰਧ ਬਾਬਾ ਥੱਕ ਗਿਆ ਸੀ ਤੁਰ ਤੁਰ ਕੇ, ਵਿਚਾਰਾ ਆਪਣੀਆਂ ਲੱਤਾਂ ਨੂੰ ਆਪ ਪਿਆ ਘੁੱਟਦਾ। ਪ੍ਰਸਾਦ ਵਰਤਾ ਕੇ ਸਾਹਿਬ ਉਸ ਕੋਲ ਜਾ ਬੈਠੇ, ਆ ਬਾਬਾ ਮੈਂ ਤੇਰੇ ਚਰਨ ਦਬਾ ਦੇ। ਉਸ ਬਿਰਧ ਬਾਬੇ ਨੇ ਆਖਿਆ, ਨਾ ਹੋਏ ਪਿਆਰਿਆ, ਖਬਰ ਨਹੀਂ ਕਿੱਥੋਂ ਆਏ ਤੂੰ, ਕਿਤਨੀ ਦੂਰੋਂ ਚੱਲ ਕੇ ਆਏ, ਕੜਾਹ ਪ੍ਰਸ਼ਾਦ ਲਿਆਂਦਾ ਹੀ ਤੇ ਹੁਣ ਪਰਤ ਕੇ ਵੀ ਤੂੰ ਜਾਣਾ ਹੈ, ਤੂੰ ਇਹ ਖੇਚਲ ਨਾ ਕਰ। ਤਾਂ ਸਾਹਿਬ ਨੇ ਆਖਿਆ, ਖੇਚਲ? ਗੁਰਸਿੱਖਾਂ ਦੀ ਸੇਵਾ ਖੇਚਲ ਹੁੰਦੀ ਹੈ ਬਾਬਾ? ਗੁਰਸਿੱਖਾਂ ਦੀ ਸੇਵਾ ਤਾਂ ਗੁਰੂ ਨਾਨਕ ਦੀ ਸੇਵਾ ਹੈ। ਇਹ ਕਹਿ ਕੇ ਹਜ਼ੂਰ ਨੇ ਉਸ ਬਿਰਧ ਬਾਬੇ ਦੇ ਚਰਨ ਫੜ ਲਏ, ਕਿੱਡੇ ਪਿਆਰ ਨਾਲ ਪਲੋਸੇ। ਪਾਵ ਮਲੋਵਾਂ ਸੰਗ ਨੈਣ ਬਤੀਰੀ। ਇੰਜ ਜਾਪਦਾ ਸੀ ਜਿਵੇਂ ਸਿੱਖ ਦੇ ਪੈਰਾਂ ਨੂੰ ਆਪਣੀਆਂ ਅੱਖਾਂ ਨਾਲ ਪਏ ਮਲਦੇ ਹੋਣ ਔਰ ਆਪਣਾ ਵਾਕ ਆਪ ਸੱਤ ਪਏ ਕਰਦੇ ਹੋਣ। ਬਿਰਧ ਬਾਬੇ ਨੂੰ ਜੋ ਸੁੱਖ ਮਿਲਿਆ, ਉਹ ਸੁੱਖ ਬਿਰਧ ਬਾਬੇ ਦੀ ਰਸਨਾ ਤੇ ਆਇਆ। ਉਹ ਸਿੱਖਾ ਤੇਰਾ ਗੁਰੂ ਭਲਾ ਕਰੇ, ਉਹ ਸਿੱਖਾ ਤੇਰਾ ਗੁਰੂ ਨਾਨਕ ਭਲਾ ਕਰੇ, ਉਹ ਸਿੱਖਾ ਤੇਰਾ ਬੇੜਾ ਪਾਰ ਹੋਵੇ। ਕਿੱਡਾ ਪਿਆਰ ਹੈ ਤੇਰੇ ਅੰਦਰ, ਪਾ ਕੋਈ ਖੈਰਾਤ ਇਸ ਪਿਆਰ ਦੇ ਵਿੱਚੋਂ, ਕੋਈ ਕਣੀ ਮੈਂ ਕੰਗਲੇ ਦੀ ਝੋਲੀ ਵੀ। ਤੇ ਸਾਹਿਬ ਆਖਦੇ ਸਨ, ਸ਼ੁਕਰ ਹੈ ਤੇਰਿਆਂ ਸਿੱਖਾਂ ਦੀ ਰਸਨਾ ਨੇ ਸਿੱਖ ਦਾ ਖਿਤਾਬ ਬਖਸ਼ਿਆ ਹੈ।
ਅੰਮ੍ਰਿਤ ਵੇਲਾ ਹੋਇਆ, ਸੰਗਤ ਚਾਲੇ ਪਏ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਗਰ ਮਗਰ, ਸੰਗਤ ਪੜ੍ਹਦੀ ਜਾਂਦੀ ਹੈ। ਮੇਰੇ ਬਾਬਾ ਜੀ ਦਿਉ ਦਰਸ਼ਨ, ਮੇਰੇ ਸਤਿਗੁਰ ਜੀ ਦਿਉ ਦਰਸ਼ਨ। ਮੇਰੇ ਸਤਿਗੁਰ ਜੀ ਦਿਉ ਦਰਸ਼ਨ, ਮੇਰੇ ਬਾਬਾ ਜੀ ਦਿਉ ਦਰਸ਼ਨ। ਦੇਹੋ ਦਰਸ਼ਨ ਅੱਖੀਆਂ ਤਰਸਨ ਜੀ ਦਿਉ ਦਰਸ਼ਨ, ਮੇਰੇ ਬਾਬਾ ਜੀ ਦਿਉ ਦਰਸ਼ਨ। ਉਹ ਦੇਹੋ ਦਰਸ਼ਨ ਅੱਖੀਆਂ ਤਰਸਨ ਜੀ ਦਿਉ ਦਰਸ਼ਨ, ਮੇਰੇ ਬਾਬਾ ਜੀ ਦਿਉ ਦਰਸ਼ਨ। ਭਈ ਦੱਸੇ ਇਹਨਾਂ ਨੂੰ ਕਿ ਜਿਹਦੇ ਦਰਸ਼ਨਾਂ ਨੂੰ ਧਾਈ ਕਰਦੇ ਜਾ ਰਹੇ ਹੋ, ਇੱਕ ਵਾਰੀ ਪਿਛਾਂ ਪਰਤ ਕੇ ਚਾ ਤੱਕੋ। ਦਰਸ਼ਨ ਦੇਣ ਵਾਲਾ ਮਗਰ ਮਗਰ ਤੁਰਿਆ ਹੁੰਦਾ ਜੀ, ਪਰ ਸਦਕੇ ਦਰਸ਼ਨ ਕਰਨ ਵਾਲੇ ਵੀ ਪਏ ਪੜ੍ਹਦੇ ਹਨ ਤੇ ਦਰਸ਼ਨ ਦੇਣ ਵਾਲਾ ਵੀ ਪਿਆ ਆਖਦਾ, ਮੇਰੇ ਬਾਬਾ ਜੀ ਦਿਉ ਦਰਸ਼ਨ, ਮੇਰੇ ਸਤਿਗੁਰ ਜੀ ਦਿਉ ਦਰਸ਼ਨ। ਉਹ ਦੇਹੁ ਦਰਸ਼ਨ ਅੱਖੀਆਂ ਤਰਸਨ ਜੀ ਦਿਉ ਦਰਸ਼ਨ, ਮੇਰੇ ਬਾਬਾ ਜੀ ਦਿਉ ਦਰਸ਼ਨ। ਮੇਰੇ ਸਤਿਗੁਰ ਜੀ ਦਿਉ ਦਰਸ਼ਨ, ਮੇਰੇ ਬਾਬਾ ਜੀ ਦਿਉ ਦਰਸ਼ਨ। ਦਰਸ਼ਨ ਪਿਆਸੀ ਦਿਨ ਸਾਰਾ, ਜ਼ਬਾਨੀ ਨਹੀਂ ਪੜ੍ਹ ਰਹੇ, ਇਹਨਾਂ ਨੇ ਦਿਨ ਰਾਤ ਦਰਸ਼ਨ ਦਰਸ਼ਨ ਦੀ ਪਿਆਸ ਅੰਦਰ ਲੈ ਕੇ ਦਿਨ ਰਾਤ ਇਹਨਾਂ ਨੇ ਇਹ ਪੰਧ ਕੀਤਾ।
ਕੋਈ ਕਿਤੋਂ ਚੱਲਿਆ, ਕੋਈ ਕਿਤੋਂ ਨਾਲ ਰਲਿਆ। ਇਵੇਂ ਜਿਵੇਂ ਪਰਬਤਾਂ ਤੇ ਮੀਂਹ ਪੈਂਦਾ ਹੈ ਤੇ ਫਿਰ ਪਾਣੀ ਵਗ ਤੁਰਦਾ। ਕੋਈ ਨਦੀ ਕਿਤੋਂ ਨਾਲ ਰਲ ਜਾਂਦੀ ਹੈ, ਕੋਈ ਨਾਲਾ ਕਿਤੋਂ ਮਿਲ ਜਾਂਦਾ ਹੈ ਨਾਲ, ਤੇ ਸਾਰਾ ਪਾਣੀ ਮਿਲ ਕੇ ਫਿਰ ਕਿੱਧਰ ਨੂੰ ਧਾਈ ਕੀਤੀ ਜਾਂਦਾ ਹੈ? ਸਮੁੰਦਰ ਨੂੰ। ਇਹ ਗੁਰੂ ਸਮੁੰਦਰ ਨਦੀ ਸਭ ਸਿੱਖ। ਸਿੱਖ ਨਦੀ ਵਾਂਗੂ ਸਮੁੰਦਰ ਨੂੰ ਮਿਲਣ ਵਾਸਤੇ ਧਾਈ ਕੀਤੀ ਜਾ ਰਹੀ ਹੈ। ਬਸ ਥੋੜੀ ਵਿੱਥ ਹੈ ਬਾਕੀ। ਆ ਸੋਹਣਾ ਹਰਮੰਦਰ ਸਾਹਿਬ, ਡਿਠੇ ਸਭੇ ਥਾਂ ਨਹੀਂ ਤੁਧ ਜਿਹਾ। ਡਿਠੇ ਸਭੇ ਥਾਂ ਨਹੀਂ ਤੁਧ ਜਿਹਾ। ਡਿਠੇ ਸਭੇ ਥਾਂ ਨਹੀਂ ਤੁਧ ਜਿਹਾ। ਸਾਧ ਪੁਰਖ ਵਿਧਾਤੇ ਸਾਨੂੰ ਸੋਇਆ। ਜਥੇਦਾਰ ਨੇ ਬੇਨਤੀ ਕੀਤੀ, ਸਾਧ ਸੰਗਤ ਜੋੜੇ ਇੱਥੇ ਉਤਾਰ ਦਿਓ, ਇਸ ਤੋਂ ਅਗਾਂਹ ਜੋੜਾ ਨਹੀਂ ਜਾਂਦਾ। ਸਭਨਾਂ ਨੇ ਜੋੜੇ ਉਤਾਰ ਦਿੱਤੇ। ਕੋਈ ਬਈ ਪ੍ਰੇਮੀ ਹੁਣ ਬਹਿ ਜਾਓ, ਜੋੜਿਆਂ ਦਾ ਰੱਖਾ, ਬਾਕੀ ਸੰਗਤ ਦਰਸ਼ਨ ਕਰ ਲਵੇ ਤੇ ਉਹ ਪ੍ਰੇਮੀ ਪਿੱਛੋਂ ਦਰਸ਼ਨ ਕਰੇਗਾ, ਪਰ ਕੋਈ ਨਹੀਂ ਬੈਠਦਾ। ਇੱਕ ਨੂੰ ਆਖਿਆ ਤੂੰ ਬਹਿ ਜਾ, ਉਹਨੇ ਆਖਿਆ ਜੀ ਮੈਂ ਤਾਂ ਜਿਸ ਵੇਲੇ ਦਾ ਚੱਲਿਆ ਹਾਂ ਇਹੀ ਅਰਦਾਸੇ ਕਰਦਾ ਆਇਆ, ਖੰਭ ਵੀ ਕੰਦੜੇ ਜੇਲਾ ਜਿੰਨਾ ਸਾਵੀਂ ਤੋਲ ਤਨ ਜੜਾਈ ਆਪਣੇ ਲਾਂ ਸੋ ਸੱਜਣ ਟੋਲ। ਕਿਤੇ ਖੰਭ ਮਿਲਦੇ ਹੋਣ ਤੇ ਲੈ ਲਵਾਂ ਆਪਣਾ ਤਨ ਦੇ ਕੇ ਤਨ ਦੇ ਬਦਲੇ, ਤੇ ਫਿਰ ਉੱਡ ਪਵਾਂ ਉਹਨਾਂ ਖੰਭਾਂ ਨਾਲ ਤੇ ਜਾ ਪਹੁੰਚਾਂ ਕਿੱਥੇ? ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ। ਖੰਭ ਵੀ ਕੁਦੇ ਖੂਨ ਬੱਜਰੀ,
ਖੰਭ ਵਿਕਦੇ
ਉਹ ਖੰਭ ਵਿਕਦੇ ਖੰਭ ਵਿਕਦਾ ਹੋਣ ਬਜਾਰੀ, ਗੁਰੂ ਨੂੰ ਮੈਂ ਉੱਡ ਕੇ ਮਿਲਾ। ਖੰਭ ਵਿਕਦੇ ਹੋਣ ਬਜਾਰੀ, ਗੁਰੂ ਨੂੰ ਮੈਂ ਉੱਡ ਕੇ ਮਿਲਾ। ਗੁਰੂ ਨੂੰ ਮੈਂ ਉੱਡ ਕੇ ਮਿਲਾ। ਗੁਰੂ ਨੂੰ ਮੈਂ ਉੱਡ ਕੇ ਮਿਲਾ। ਖੰਭ ਵਿਕਦੇ ਹੋਣ ਬਜਾਰੀ, ਗੁਰੂ ਨੂੰ ਮੈਂ ਉੱਡ ਕੇ ਮਿਲਾ। ਖੰਭ ਵਿਕਦੇ ਹੋਣ ਬਜਾਰੀ, ਗੁਰੂ ਨੂੰ ਮੈਂ ਉੱਡ ਕੇ ਮਿਲਾ। ਖੰਭ ਵਿਕੰਦੜੇ ਜੇ ਲਹਾ ਤੇ ਗਿਨਾ ਸਾਮੀ ਤੋਂ
ਕੰਬ ਵਿਕੰਦੜੇ ਜੇ ਲਹਾ
ਗਿਨਾ ਸਾਮੀ ਤੋਲ, ਤਨ ਜੜਾਈ ਆਪੂਏ, ਤਨ ਜੜਾਈ ਲਹਾ ਸੋ ਸੱਜਣ ਤੋਲ। ਕਿਹੜਾ ਸੱਜਣ? ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹਾ, ਜਿਸ ਪਾਸ ਬੈਠਿਆਂ ਸੋਈ, ਜਿਸ ਕੋਲ ਅਸੀਂ ਬੈਠੇ ਹਾਂ ਸੋਭਦੇ, ਜਿਸ ਕੋਲ ਬੈਠੇ ਹਾਂ ਸਾਡੀ ਸੋਭਾ। ਕਦੇ ਬੈਠੇ ਹੋ ਰੋਜ਼ ਪਿਆਰ ਨਾਲ ਕੋਲ ਆਣ ਕੇ? ਘਰ ਗੁਰੂ ਗ੍ਰੰਥ ਸਾਹਿਬ ਬੇਸ਼ੱਕ ਹੋਵੇਗਾ, ਪਰ ਪਿਆਰ ਨਾਲ ਘਰ ਜਟ ਘੜੀ ਆਖੇ ਮੈਂ ਜਾ ਬਵਾਂ, ਇਹ ਕੋਈ ਵਿਰਲਾ। ਨਹੀਂ ਤਾਂ ਘਰ ਗੁਰੂ ਦੇ ਹੁੰਦਿਆਂ ਵੀ ਮੱਥਾ ਟੇਕਣ ਦੀ ਫੁਰਸਤ ਨਹੀਂ। ਜੇ ਮੱਥਾ ਟੇਕਿਆ ਵੀ ਹੈ ਤਾਂ ਬਸ ਮਿੰਟ ਅੱਧਾ ਮਿੰਟ, ਕਿਤੇ ਜੱਟ ਬਹਿਣ ਦਾ ਖਿਆਲ ਨਹੀਂ ਆਇਆ। ਲੈ ਬਹਿ ਕੇ ਵੇਖਾਂ ਤਾਂ ਸਹੀ ਮੇਰੀ ਕਿੰਨੀ ਕੁ ਸੋਭਾ ਹੁੰਦੀ ਹੈ, ਮੈਂ ਕਿਤਨਾ ਕੁ ਸੋਭਦਾ ਕੋਲ ਬੈਠੇ ਹਾਂ, ਇਹ ਪ੍ਰਤੀਤ ਆਈ ਨਹੀਂ। ਸਾਹਿਬ ਆਖਦੇ ਨੇ ਜਿਸ ਪਾਸ ਬੈਠਿਆਂ ਸੋਈਏ ਸਭਨਾ ਦਾ ਵਿਸਾਹ, ਤੇਰਾ ਵਿਸਾਹ ਬਣੇਗਾ, ਉਹ ਤੂੰ ਇਤਬਾਰੀ ਹੋ ਜਾਏਗਾ। ਜਿਸ ਬੰਦੇ ਦਾ ਵਿਸਾਹ ਨਹੀਂ ਉਹ ਵੀ ਕੋਈ ਬੰਦਾ ਹੈ। ਜਿਸ ਤੇ ਕੋਈ ਕੌਡੀ ਨਹੀਂ ਵਿਸਦਾ, ਕੋਈ ਪੈਸਾ ਨਹੀਂ ਵਿਸਦਾ। ਹੱਟੀ ਤੋਂ ਚੀਜ਼ ਲਓ, ਆਖਦਾ ਵੀ ਪੈਸੇ ਦੇ ਕੇ ਜਾ, ਆਖੋ ਹੁਣੇ ਆ ਕੇ ਦੇਣਾ ਤਾਂ ਚੀਜ਼ ਰੱਖ ਜਾ ਤੇ ਤਾਂ। ਪਰ ਜਿਨ੍ਹਾਂ ਦੇ ਵਿਸਾਹ ਹੁੰਦੇ ਹਨ, ਲੈ ਜਾਓ ਜੀ, ਕੋਈ ਨਹੀਂ, ਘਰ ਦੀ ਗੱਲ ਹੈ, ਪੈਸੇ ਆ ਜਾਣਗੇ। ਇਹ ਵਿਸਾਹ ਤੇਰਾ ਗੁਰੂ ਕੋਲ ਬੈਠਿਆਂ ਐਸਾ ਵਿਸਾਹ ਹੋ ਜਾਏਗਾ ਕਿ ਕੀਮਤ ਪਿੱਛੋਂ ਦੇਵੇਂਗਾ, ਪਦਾਰਥ ਤੈਨੂੰ ਪਹਿਲਾਂ ਮਿਲੇਗਾ। ਕੀਮਤ ਕੀ ਹੈ ਪੁੰਨਾਂ ਦੀ? ਪੁੰਨ ਪਿੱਛੋਂ ਬਣਾ ਲਈ, ਸੁੱਖ ਪਹਿਲਾਂ ਲੈ ਲੈ। ਨਹੀਂ ਤਾਂ ਪੁੰਨ ਦੇਣੇ ਪੈਂਦੇ ਨੇ ਤੇ ਸੁੱਖ ਪਿੱਛੋਂ ਪ੍ਰਾਪਤ ਹੁੰਦੇ ਨੇ। ਪਰ ਜਿਨ੍ਹਾਂ ਦੇ ਵਿਸਾਹ ਹੁੰਦੇ ਹਨ ਉਹਨਾਂ ਨੂੰ ਪੁੰਨ ਭਾਵੇਂ ਪਿੱਛੋਂ ਵੀ ਦਿੱਤੇ ਜਾਣ, ਸੁੱਖ ਪਹਿਲਾਂ ਮਿਲਦੇ ਹਨ। ਸਾਧ ਸੰਗਤ ਬੋਲੋ ਸ੍ਰੀ। ਤੋ ਇੱਕ ਇੱਕ ਨੂੰ ਪੁੱਛਿਆ, ਜਿਹਨੂੰ ਪੁੱਛਿਆ ਉਸੇ ਨੇ ਆਖਿਆ ਮੇਰਾ ਜੀ ਕਰਦਾ ਮੈਂ ਪਹਿਲਾਂ ਜਾ ਮੱਥਾ ਟੇਕਾਂ। ਤੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਚਾਦਰ ਦੀ ਬੁੱਕਲ ਮਾਰੀ ਹੋਈ, ਅੰਮ੍ਰਿਤ ਵੇਲਾ ਹੈ, ਅੱਗੇ ਹੋ ਗਏ। ਸਾਧ ਸੰਗਤ ਤੁਸੀਂ ਜਾਓ ਦਰਸ਼ਨ ਕਰੋ ਪਾਤਸ਼ਾਹ ਦਾ, ਤੇ ਜੋੜਿਆਂ ਦਾ ਰੱਖਾ ਮੈਂ ਬੈਠਦਾ।
ਤੇ ਆਪ ਚੌਕੜੀ ਮਾਰ ਕੇ ਬੈਠ ਗਏ। ਤੇ ਉਹ ਸੰਗਤ ਹੈ। ਅਸੀਂ ਤਾਂ ਸੰਗਤ ਨੂੰ ਮਾਮੂਲੀ ਗੱਲ ਸਮਝਦੇ ਹਾਂ, ਪਰ ਸਾਹਿਬ ਆਖਦੇ ਨੇ, ਇੱਕ ਊਤਮ ਪੰਥ ਸੁਣਿਓ ਗੁਰ ਸੰਗਤ। ਭਵਜਲ ਪਾਰ ਉਤਰਨ ਦਾ ਇੱਕੋ ਹੀ ਇੱਕੋ ਹੀ ਵਸੀਲਾ ਹੈ ਸਤਸੰਗ। ਜਿਹਨੂੰ ਰੋਜ਼ ਸਵੇਰੇ ਉੱਠਦਿਆਂ ਸਤਸੰਗ ਦੀ ਖਿੱਚ ਨਹੀਂ ਪਈ, ਜਾਣੋ ਇਸ ਦਾ ਹਿਰਦਾ ਸੁੰਨਿਆ ਹੈ। ਇਹ ਹੋਇਆ ਘਰ ਜਪ ਲਿਆ ਸੂ, ਘਰ ਗੁਰੂ ਗ੍ਰੰਥ ਸਾਹਿਬ ਹੈ, ਬੇਸ਼ੱਕ ਹੋਵੇ ਜੀ ਸਦਕੇ ਗੁਰੂ ਮਿਲ ਗਿਆ ਘਰ, ਸੰਗਤ ਤਾਂ ਨਹੀਂ ਨਾ ਮਿਲੀ। ਇੱਕ ਊਤਮ ਪੰਥ ਸੁਨਿਓ ਗੁਰ ਸੰਗਤ, ਤਾਹੇ ਮਿਲੰਤ ਜਮ ਤਰਾਸ ਮਿਟਾਈ। ਜੇ ਜਮ ਦੀ ਤਰਾਸ ਮਿਟਾਣੀ ਹੂੰ ਤਾਂ ਰੋਜ਼ ਸੰਗਤ ਵਿੱਚ ਆ। ਕਿਹੜੀ ਤਾਕੀਦ ਕੀਤੀ ਹੈ, ਸਤ ਸੰਗਤ ਸਿਉ ਮਿਲਦੇ ਰਹੇ, ਮਿਲਦੇ ਰਹੇ। ਅੱਜ ਉਹ ਯਾਦਗਾਰੀ ਦਿਨ ਹੈ, ਸੰਗਤ ਵਧਦੀ ਜਾਂਦੀ ਹੈ। ਮੇਰੇ ਬਾਬਾ ਜੀ ਦਿਉ ਦਰਸ਼ਨ, ਮੇਰੇ ਸਤਿਗੁਰ ਜੀ ਦਿਉ ਦਰਸ਼ਨ। ਮੇਰੇ ਸਤਿਗੁਰੂ ਜੀ ਦਿਉ ਦਰਸ਼ਨ, ਮੇਰੇ ਬਾਬਾ ਜੀ ਦਿਉ ਦਰਸ਼ਨ। ਦੇਹੋ ਦਰਸ਼ਨ ਅੱਖੀਆਂ ਤਰਸਨ ਜੀ ਦਿਉ ਦਰਸ਼ਨ, ਮੇਰੇ ਬਾਬਾ ਜੀ ਦਿਉ ਦਰਸ਼ਨ। ਉਹ ਦੇਹੋ ਦਰਸ਼ਨ ਅੱਖੀਆਂ ਤਰਸਨ ਜੀ ਦਿਉ ਦਰਸ਼ਨ, ਮੇਰੇ ਬਾਬਾ ਜੀ ਦਿਉ ਦਰਸ਼ਨ।